ਸੈਂਟਰਲ ਵੈਲੀ ਦੀਆਂ ਦੋ ਵੱਡੀਆਂ ਬੈਂਕਸ ਦਾ ਮਰਜਰ ਹੋਇਆ ਹੈ। ਕਮਿਊਨਿਟੀ ਵੈਸਟ ਬੈਂਕ ਦੇ ਵਿੱਚ ਯੂਨਾਈਟਿਡ ਸਿਕਿਉਰਿਟੀ ਬੈਂਕ ਮਰਜ ਹੋਈ ਹੈ ਔਰ ਇਹਦੇ ਵਾਈਸ ਚੇਅਰਮੈਨ ਚੁਣਿਆ ਗਿਆ ਹੈ Jay Gill ਜੀ ਨੂੰ। Jay Gill ਜੀ ਨੂੰ ਸਭ ਤੋਂ ਪਹਿਲਾਂ ਬਹੁਤ-ਬਹੁਤ ਮੁਬਾਰਕਾਂ। ਜੇ ਜੀ, ਤੁਸੀਂ ਇਸ ਮਰਜਰ ਨੂੰ ਕਿੱਦਾਂ ਦੇਖਦੇ ਹੋ?
ਸੋ ਜਿਹੜਾ ਇਹ ਮਰਜਰ ਆ, I think ਇਹ ਸਾਡੇ ਸ਼ੇਅਰ ਹੋਲਡਰ ਲਈ ਵੀ ਬਹੁਤ ਵਧੀਆ ਰਹੇਗਾ, EMPLOYEES ਵੀ ਵਧੀਆ ਰਹੇਗਾ ਤੇ ਜਿਹੜੇ EMPLOYEES EMPLOYEE ਸਾਡੇ ਰਹਿਣਗੇ ਉਹਨਾਂ ਲਈ ਸਾਰਿਆਂ ਨਾਲੋਂ ਬੈਸਟ ਆ ਤੇ ਕਸਟਮਰ ਲਈ ਸਾਰਿਆਂ ਨਾਲੋਂ ਜ਼ਿਆਦਾ ਬੈਸਟ ਆ, ਕਿਉਂਕਿ ਸਾਡੇ ਪਹਿਲਾਂ ਜਿਹੜੇ ਐਸੈਟ ਸੀ ਯੂਨਾਈਟਿਡ ਸਿਕਿਉਰਿਟੀ ਬੈਂਕ ਦੇ ਇੱਕ ਪੁਆਇੰਟ ਦੋ ਬਿਲੀਅਨ ਸੀਗੇ, ਹੁਣ ਇਹ ਮਰਜਰ ਹੋਣ ਦੇ ਨਾਲ ਸਾਡੇ ਐਸੈਟਸ ਪੰਜ ਬਿਲੀਅਨ ਚਲੇ ਜਾਣੇ ਆ। ਇਹਦਾ ਕੀ ਮਤਲਬ ਆ ਕਸਟਮਰ ਲਈ? ਕਿਉਂਕਿ ਆਮ ਜਿਹੜਾ ਸਾਡੇ ਲੈਂਡਿੰਗ ਪਾਵਰ ਸੀਗੀ, ਉਹਦੀ ਹੁਣ ਸਾਨੂੰ ਪੰਜ ਗੁਣਾ ਵੱਧ ਗਈ। ਹੁਣ ਜਿਹੜੇ ਵੱਡੇ ਕਸਟਮਰ ਆ, ਜਿਹਨਾਂ ਨੂੰ ਅਸੀਂ ਨਹੀਂ ਜ਼ਿਆਦਾ ਲੋਨ ਦੇ ਸਕਦੇ ਸੀਗੇ, ਹੁਣ ਉਹਨਾਂ ਨੂੰ ਪੰਜ ਗੁਣਾ ਜ਼ਿਆਦਾ ਲੋਨ ਦੇ ਸਕਦੇ ਆ। ਦੂਜੀ ਗੱਲ ਇਹ ਆ, ਜਿਹੜੇ ਸਾਡੇ ਸ਼ੇਅਰ ਹੋਲਡਰਸ ਆ, ਇਹਦੇ ਲਈ ਇਹ ਇਹ ਮਰਜਰ ਕਰਕੇ ਤੀਹ ਤੋਂ ਚਾਲੀ ਪਰਸੈਂਟ ਸਾਡੇ ਕਾਸਟ ਐਕਸਪੈਂਸ ਸੇਵਿੰਗਸ ਹੋ ਜਾਣੇ ਆ। ਸੋ ਇਹਦਾ ਮਤਲਬ ਜਿਹੜੀ ਬਾਟਮ ਲਾਈਨ ਆ ਸਾਡੀ ਪ੍ਰੋਫਿਟੇਬਿਲਟੀ ਤੀਹ ਤੋਂ ਚਾਲੀ ਪਰਸੈਂਟ ਵੱਧ ਜਾਣੀ ਆ। ਤੇ ਨਾਲੇ ਕਸਟਮਰ ਲਈ ਸਾਡੇ ਜਿਹੜੇ ਬ੍ਰਾਂਚਸ ਆ, ਅੱਗੇ ਸਾਡੇ ਕੋਲ ਸੀਗੇ ਤੇਰਾਂ ਬ੍ਰਾਂਚ ਤੇ ਹੁਣ ਇਹ ਕੰਬਾਈਨ ਕਰਕੇ ਸਾਡੇ ਕੋਲ ਹੋ ਜਾਣੇ ਚਾਲੀ ਬ੍ਰਾਂਚ। ਹੁਣ ਸਾਡੀ ਜਿਹੜੀ ਫੁੱਟਪ੍ਰਿੰਟ ਆ ਸਾਰੀ, ਇਹ ਹੋਣੀ ਆ ਆਪਣੀ ਸੈਕਰਾਮੈਂਟੋ ਤੋਂ ਲੱਗ ਕੇ ਸੈਂਟਾ ਬਾਰਬਰਾ ਤੱਕ। ਸੋ ਕਿਉਂਕਿ ਕਸਟਮਰ ਲਈ ਫੁੱਟਪ੍ਰਿੰਟਸ ਬਹੁਤ ਜ਼ਿਆਦਾ ਹੋ ਗਈ, ਉਹਨਾਂ ਕੋਲ ਆਪਸ਼ਨ ਜ਼ਿਆਦਾ ਹੋ ਗਏ ਤੇ ਹੁਣ ਇਸ ਟਾਈਮ ਤੇ ਜਿਹੜੀ ਲੋਕਲ ਬੈਂਕ ਆ, ਪਬਲਿਕਲੀ ਟ੍ਰੇਡਡ ਬੈਂਕ Fresno area ਦੇ ਵਿੱਚ, ਵੈਲੀ ਦੇ ਵਿੱਚ ਅਸੀਂ ਸਾਰਿਆਂ ਨਾਲੋਂ ਜ਼ਿਆਦਾ ਲਾਰਜੈਸਟ ਹੋ ਗਏ।
ਔਰ ਫਿਊਚਰ ਪਲਾਨ ਕੀ ਹੈਗੇ ਆ ਹੁਣ ਜਿੱਦਾਂ ਮਰਜਰ ਤੋਂ ਬਾਅਦ?
ਸੋ ਪਹਿਲਾਂ ਤਾਂ ਹੁਣ ਅਸੀਂ ਅਨਾਉਂਸ ਕੀਤਾ ਮਰਜਰ, ਪਿਛਲੇ ਹਫਤੇ ਕੀਤਾ ਅਨਾਉਂਸ। ਐਫ ਡੀ ਆਈ ਸੀ ਜਿਹੜੇ ਰੈਗੂਲੇਟਰਸ ਆ, ਸਾਰਾ ਉਹਨੂੰ ਦੇਖਣਗੇ, ਸਾਰਾ ਇਨਵੈਸਟੀਗੇਟ ਕਰਨਗੇ, ਫਿਰ ਉਹ ਅਪਰੂਵ ਕਰਨਗੇ। ਇਹਨੂੰ ਘੱਟੋ ਘੱਟ ਨੱਬੇ ਦਿਨ ਤੋਂ ਲਾ ਕੇ ਇੱਕ ਸੌ ਵੀਹ ਦਿਨ ਲੱਗਣਗੇ। ਜਦੋਂ ਫਿਰ ਫਾਈਨਲ ਅਪਰੂਵਲ ਹੋਈ ਤੇ ਫਿਰ ਉਹ ਬੈਂਕਾਂ ਇਕੱਠੀਆਂ ਹੋਣਗੀਆਂ, ਸਾਰੇ ਸਾਈਨੇਜ ਸਾਰਾ ਬ- ਬਦਲਿਆ ਜਾਊਗਾ, ਫਿਰ ਉਹ ਟਾਈਮ ਲੱਗੂਗਾ ਸਾਨੂੰ ਸਾਰਾ ਕੁਝ ਇਕੱਠਾ ਕਰਨ ਲਈ ਤੇ ਇਸ ਸਾਲ ਅ, ਸਾਰਾ ਜਾਣੀ ਅਬਜ਼ੋਰਬ ਹੋਊਗਾ ਹਨਾ। ਫਿਰ ਜਿਹੜੇ ਸਾਰੇ ਅਰਨਿੰਗਸ ਇਫੈਕਟ ਹੋਊਗੀ, ਦੋ ਹਜ਼ਾਰ ਸਤਾਈ ਤੇ ਜਾ ਕੇ ਸਾਨੂੰ ਦਿਸੂਗਾ ਵੀ ਸਾਡਾ ਕਿੰਨਾ ਫਾਇਦਾ ਹੋ ਗਿਆ। ਉਸ ਤੋਂ ਬਾਅਦ ਸਾਡਾ ਜਿਹੜਾ ਲੌਂਗ ਟਰਮ ਮੇਰਾ ਪਲਾਨ ਆ ਵਾਈਸ ਚੇਅਰਮੈਨ ਸਟ੍ਰੈਟਜੀ ਲਈ, ਰਾਈਟ, ਵੀ ਕਿਵੇਂ ਅਸੀਂ ਹੋਰ ਗਰੋ ਕਰਨਾ। ਮੇਰਾ ਪਲਾਨ ਸੀਗਾ ਪਹਿਲਾਂ ਜਦੋਂ ਮੈਂ ਯੂਨਾਈਟਿਡ ਸਿਕਿਉਰਿਟੀ ਬੈਂਕ ਦੇ ਵਿੱਚ ਆਇਆ ਅੱਜ ਤੋਂ ਢਾਈ ਸਾਲ ਪਹਿਲਾਂ ਵੀ ਇਹ ਬੈਂਕ ਨੂੰ ਅਸੀਂ ਪੰਜ ਬਿਲੀਅਨ ਤੇ ਲੈ ਕੇ ਆਉਣਾ ਪੰਜਾਂ ਸਾਲਾਂ ਦੇ ਵਿੱਚ। ਲੱਕਲੀ ਮੇਰੇ ਬੋਰਡ ਦੀ ਸਪੋਰਟ ਕਰਕੇ, ਉਹਨਾਂ ਨੇ ਮੈਨੂੰ ਬਹੁਤ ਸਪੋਰਟ ਕੀਤੀ, ਇਹ ਅਸੀਂ ਢਾਈਆਂ ਸਾਲਾਂ 'ਚ ਕਰਤਾ। ਹੁਣ ਮੇਰਾ ਨੈਕਸਟ ਜਿਹੜਾ ਮੇਰਾ ਅ, ਹੈਗਾ ਗੋਲ ਵੀ ਪੰਜਾਂ ਸਾਲਾਂ 'ਚ ਅਸੀਂ ਇਹਨੂੰ ਦਸ ਬਿਲੀਅਨ ਤੇ ਲੈ ਕੇ ਆਉਣਾ। ਸੋ ਹੋ ਸਕਦਾ ਅਸੀਂ ਪਹਿਲਾਂ ਲੈ ਜਾਈਏ, ਹੋ ਸਕਦਾ ਜ਼ਿਆਦਾ ਟਾਈਮ ਲੱਗੇ। ਤੇ ਹੋਰ ਅਸੀਂ ਹੁਣ ਬੈਂਕਾਂ ਅ, ਅ, ਜਿਹੜੀਆਂ ਆਲਰੇਡੀ ਅਸੀਂ ਦੇਖ ਰਹੇ ਹਾਂ ਖਰੀਦਣ ਲਈ, ਕਿਉਂਕਿ ਹੁਣ ਸਾਡੇ ਲਈ ਈਜ਼ੀ ਹੋ ਗਿਆ। ਜਦੋਂ ਤੁਸੀਂ ਪੰਜ ਬਿਲੀਅਨ ਦੀ ਬੈਂਕ ਆ, ਤੁਹਾਨੂੰ ਇੱਕ ਦੋ ਬਿਲੀਅਨ ਦੀਆਂ ਬੈਂਕਾਂ ਖਰੀਦਣੀਆਂ ਸੌਖੀਆਂ ਹੋ ਗਈਆਂ। ਇਹ ਹਰ ਬਿਜ਼ਨਸ ਆ, ਜਾਂ ਆਪਣਾ ਕਾਰ ਬਿਜ਼ਨਸ ਆ ਜਾਂ ਬੈਂਕਿੰਗ ਬਿਜ਼ਨਸ ਆ, ਹਰ ਚੀਜ਼ ਕੰਸੋਲੀਡੇਟ ਹੋ ਜਾਂਦੀ ਆ, ਕਿਉਂਕਿ ਜਿੰਨਾ ਚਿਰ ਤੁਸੀਂ ਸਕੇਲ ਨਹੀਂ ਕਰਦੇਗੇ, ਓਨਾ ਚਿਰ ਜਿਹੜੇ ਤੁਹਾਡੇ ਪ੍ਰੋਫਿਟ ਮਾਰਜਨ ਸ਼ਰਿੰਕ ਹੋਈ ਜਾਂਦੇ ਆ। ਸੋ ਸਾਨੂੰ ਇਹ ਕਰਨਾ ਹੀ ਪੈਣਾ।
ਸ਼ੁਕਰੀਆ ਜੀ। ਸੋ Jay Gill ਜੀ, ਉਹਨਾਂ ਨੂੰ ਬਹੁਤ-ਬਹੁਤ ਮੁਬਾਰਕਾਂ, ਪਹਿਲੀ ਤਾਂ ਗੱਲ ਹੈ। ਦੂਸਰੀ ਇਹ ਹੈ, ਜਿਹੜੇ ਇਹ ਦੋ ਬੈਂਕਾਂ ਦਾ ਮਰਜਰ ਹੋਇਆ, ਸੈਂਟਰਲ ਵੈਲੀ ਦੀਆਂ ਬਹੁਤ ਵੱਡੀਆਂ ਬੈਂਕਾਂ ਗਿਣੀਆਂ ਗਈਆਂ ਸੀ ਔਰ ਹੁਣ ਟੋਟਲ ਚਾਲੀ ਬ੍ਰਾਂਚੇਸ ਹੋ ਗਈਆਂ, ਜਿਹਦੇ ਨਾਲ ਜਿਹੜੇ ਕਸਟਮਰ ਨੇ, ਕੰਜ਼ਿਊਮਰ ਨੇ, ਉਹਨਾਂ ਨੂੰ ਵੀ ਬਹੁਤ ਫਾਇਦਾ ਹੋਏਗਾ। ਔਰ ਇਹਨਾਂ ਦਾ ਫਿਊਚਰ ਪਲੈਨਿੰਗ ਜਿਹੜੀ ਹੈ, ਇਸ ਬੈਂਕ ਨੂੰ, ਮਰਜ ਹੋਈ ਬੈਂਕ ਨੂੰ, ਜਿਹੜੀ ਦੋਵਾਂ ਤੋਂ ਬਣ ਕੇ ਇੱਕ ਹੋ ਗਈ ਆ, ਇਹਨੂੰ ਪੰਜ ਬਿਲੀਅਨ ਤੋਂ ਲੈ ਕੇ ਦਸ ਬਿਲੀਅਨ ਤੱਕ ਲੈ ਕੇ ਜਾਣਾ ਹੈ। ਸਾਡੀਆਂ ਸ਼ੁਭ ਕਾਮਨਾਵਾਂ ਇਹਨਾਂ ਦੇ ਨਾਲ ਨੇ। ਕੁਮਾਰ ਸੰਜੀਵ, G T C News, Fresno, California.